Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਤਾਂ ਤਿੰਨ ਛੁੱਟੀਆਂ ਹੁਣ ਲਗਾਤਾਰ ਆ ਰਹੀਆਂ ਨੇ। ਜੇਕਰ ਤੁਸੀਂ ਵੀ ਆਪਣਾ ਕੋਈ ਟ੍ਰਿਪ ਪਲਾਨ ਕਰ ਰਹੇ ਹੋ ਤਾਂ ਇਸ ਖਬਰ ਨੂੰ ਜ਼ਰੂਰ ਸੁਣਿਓ, ਕਿਉਂਕਿ ਇਹਨਾਂ ਤਰੀਕਾਂ ਨੂੰ ਤੁਸੀਂ ਆਪਣਾ ਕੋਈ ਵੀ ਟ੍ਰਿਪ ਪਲਾਨ ਕਰ ਸਕਦੇ ਹੋ, ਕਿਉਂਕਿ Punjab ਦੇ ਵਿੱਚ ਤਿੰਨ ਛੁੱਟੀਆਂ ਜਿਹੜੀ ਕਿ ਇਕੱਠੀਆਂ ਹੀ ਆ ਰਹੀਆਂ ਨੇ। Punjab ਵਾਸੀਆਂ ਲਈ ਇਹ ਹਫਤਾ ਬਹੁਤ ਅਹਿਮ ਹੋਣ ਵਾਲਾ ਹੈ। ਜੀ ਹਾਂ, ਕਿਉਂਕਿ ਇਸ ਦੌਰਾਨ ਲੰਬਾ ਵੀਕਐਂਡ ਆ ਰਿਹਾ ਹੈ, ਜਿਸ ਦੇ ਚੱਲਦੇ ਲਗਾਤਾਰ ਤਿੰਨ ਛੁੱਟੀਆਂ ਰਹਿਣਗੀਆਂ ਤੇ ਇਹਨਾਂ ਛੁੱਟੀਆਂ ਦੇ ਦੌਰਾਨ ਸੂਬੇ ਦੇ ਕਈ ਸਕੂਲ, ਕਾਲਜਸ, ਬੈਂਕ ਤੇ ਸਰਕਾਰੀ ਦਫ਼ਤਰ ਬੰਦ ਰਹਿਣਗੇ। ਦੱਸਣਯੋਗ ਹੈ ਕਿ 18 ਤਰੀਕ ਨੂੰ ਸ਼ੁੱਕਰਵਾਰ ਹੈ, ਜਿਸ ਦਿਨ ਹੈ ਕਿ ਗੁੱਡ ਫਰਾਈਡੇ, ਤੇ ਉਸ ਦਿਨ ਗੁੱਡ ਫਰਾਈਡੇ ਦੀ ਛੁੱਟੀ ਹੋਵੇਗੀ। ਤੇ ਉਸ ਤੋਂ ਬਾਅਦ ਸ਼ਨੀਵਾਰ ਯਾਨੀ ਕਿ 19 ਤਰੀਕ ਨੂੰ ਸੂਬੇ 'ਚ ਕਈ ਸਕੂਲ, ਬੈਂਕ, ਸਰਕਾਰੀ ਦਫ਼ਤਰ ਬੰਦ ਰਹਿਣਗੇ ਤੇ 20 ਤਰੀਕ ਨੂੰ ਤਾਂ ਐਤਵਾਰ ਹੈ ਤੇ ਐਤਵਾਰ ਹੋਣ ਕਾਰਨ ਹਫ਼ਤਾਵਾਰੀ ਛੁੱਟੀ ਹੋ ਗਈ ਹੈ। ਤਾਂ ਹੁਣ ਤਿੰਨ ਛੁੱਟੀਆਂ 18, 19 ਤੇ 20 ਤਰੀਕ ਨੂੰ ਇਕੱਠੀਆਂ ਹੀ ਆ ਰਹੀਆਂ ਨੇ ਤੇ ਲਿਹਾਜ਼ਾ 18, 19, 20 ਤਰੀਕ ਦੀਆਂ ਲਗਾਤਾਰ ਤਿੰਨ ਛੁੱਟੀਆਂ ਨੇ ਤੇ ਜਿਸ ਦੇ ਚੱਲਦੇ ਕਿਤੇ ਘੁੰਮਣ ਜਾਣ ਦਾ ਵੀ ਪ੍ਰੋਗਰਾਮ ਬਣਾਇਆ ਜਾ ਸਕਦਾ ਹੈ। ਤਾਂ ਜੇਕਰ ਤੁਸੀਂ ਵੀ ਕੋਈ ਪਲਾਨ ਬਣਾ ਰਹੇ ਹੋ ਘੁੰਮਣ ਦਾ ਤਾਂ ਇਹਨਾਂ ਤਰੀਕਾਂ ਦੇ ਵਿੱਚ ਬਣਾ ਸਕਦੇ ਹੋ, ਕਿਉਂਕਿ 18 ਨੂੰ ਹੈ ਗੁੱਡ ਫਰਾਈਡੇ, ਸ਼ਨੀਵਾਰ ਦੀ ਛੁੱਟੀ, ਤੇ 20 ਤਰੀਕ ਨੂੰ ਤਾਂ ਐਤਵਾਰ ਹੀ ਹੈ, ਤਾਂ ਇਹ ਵੀਕਐਂਡ ਜਿਹੜਾ ਕਿ ਕਾਫੀ ਅਹਿਮ ਹੋਣ ਵਾਲਾ ਹੈ।